ਅੱਜ ਆਪਾਂ ਨੇ ਕੀ ਕਰਨਾ ਜੀ, ਜਿਹੜੀ ਥਾਲੀ ਸਜਾਈ ਹੈ ਨਾ, ਤੇ ਇਹ 5 ਸਟਾਰ ਹੋਟਲ ਦੀ ਫੀਲਿੰਗ ਲੈ ਕੇ ਖਾਣੀ ਹੈਗੀ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਥਾਲੀ ਤਿਆਰ ਹੋ ਜੂਗੀ, ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈਗੀ ਆ। ਤੁਸੀਂ ਵੀ ਅੱਜ ਕੀ ਕਰਨਾ ਹੈਗਾ, ਮੀਂਹ ਪਈ ਜਾਂਦੇ ਨੇ, ਇਹੋ ਜਿਹੀਆਂ ਚੀਜ਼ਾਂ ਮੀਂਹ ਪੈਂਦੇ ਦੇ ਮੌਸਮ ਦੇ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਲੱਗਦੀਆਂ। ਤੁਸੀਂ ਵੀ ਘਰੇ ਬਣਾਓ, ਕਰੋ ਇੰਜੋਏ। ਮੈਂ ਕੀ ਕੀਤਾ ਜੀ, ਤੋਰੀਆਂ ਪਈਆਂ ਸੀ ਘਰੇ, ਚਾਰ ਪੰਜ ਤੋਰੀਆਂ ਚੱਕੀਆਂ, ਚੱਕ ਕੇ ਤੇ ਮੈਂ ਲਈਆਂ ਚੀਰ ਇਹ, ਠੀਕ ਹੈ, ਧੋ ਲਈਆਂ ਛਿੱਲ ਕੇ, ਇਹਨਾਂ ਨੂੰ ਧੋ ਲਿਆ ਸਵਾਰ ਕੇ ਤੇ ਹੁਣ ਇਹਨਾਂ ਦੇ ਪੀਸ ਕਰ ਦੇਣੇ ਨੇ ਤੇ ਥੋੜ੍ਹੇ ਜਿਹੇ ਮੋਟੇ ਪੀਸ ਰੱਖਣੇ ਨੇ, ਜ਼ਿਆਦਾ ਕਚਰ ਕੁੰਡਾ ਨਹੀਂ ਕਰਨਾ। ਅਗਰ ਜ਼ਿਆਦਾ ਕਚਰ ਕੁੰਡਾ ਹੋ ਗਿਆ ਤਾਂ ਨਾ ਤੋਰੀਆਂ ਦਾ ਪਤਾ ਲੱਗਣਾ, ਨਾ ਪਿਆਜ਼ ਦਾ ਪਤਾ ਲੱਗਣਾ ਵੀ ਕਿੱਧਰ ਨੂੰ ਕੀ ਗਿਆ। ਜਿੰਨਾ ਚਿਰ ਜਾੜ ਥੱਲੇ ਨਾ ਆਵੇ ਤਾਂ ਓਨਾ ਚਿਰ ਪਤਾ ਨਹੀਂ ਲੱਗਦਾ ਵੀ ਇਹ ਕੀ ਸਵਾਦ ਸੀਗਾ, ਹਨਾ। ਮੈਂ ਕੀ ਕੀਤਾ ਜੀ, ਇਹਨਾਂ ਨੂੰ ਚੱਕ ਕੇ ਤੇ ਕੱਟਾ ਵੱਢੀ ਕਰਕੇ ਇਹਨਾਂ ਦੀ ਸਮਾਰ ਕੇ ਤੇ ਆਪਾਂ ਕੀ ਕੀਤਾ, ਨਾਲ ਨਾਲ ਇਹਨਾਂ ਨੂੰ ਕਰਕੇ ਸਾਈਡ ਦੇ ਵਿੱਚ ਤੇ ਆਪਾਂ ਪਿਆਜ਼ ਕੱਟ ਲੈਣੇ ਨੇ। ਗੰਢੇ ਆਪਾਂ ਦੋ ਜਿਹੜੇ ਰੱਖੇ ਸੀਗੇ, ਆਪਾਂ ਇਹਨਾਂ ਨੂੰ ਧੋਤਾ ਸੀਗਾ, ਧੋ ਸਵਾਰ ਕੇ, ਧੋ ਕੇ ਰੱਖਦੀ ਹੁੰਦੀ ਹਾਂ ਤੇ ਬੀਬੀਆਂ ਭੈਣਾਂ ਵਿਚਾਰੀਆਂ ਕਹਿਣ ਲੱਗ ਜਾਂਦੀਆਂ, ਕਿਉਂਕਿ ਉਹਨਾਂ ਨੇ ਕਮੈਂਟ ਚਲੋ ਸੋਹਣੇ ਕਰਦੀਆਂ ਨੇ, ਹਨਾ, ਸਿਆਣੀਆਂ ਨੇ, ਨਿਆਣੀਆਂ ਨੇ ਵਿਚਾਰੀਆਂ, ਹਜੇ ਊਂ ਸਿਆਣੀਆਂ ਨੇ ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਦੇ ਵੀ ਆਪਾਂ ਸਬਜ਼ੀ ਕੋਈ ਬਣਾਉਂਦੇ ਤੇ ਸਾਰੇ ਧੋ ਕੇ ਹੀ ਖਾਂਦੇ ਆ ਬੇਟਾ। ਕੋਈ ਨਹੀਂ ਇਹੋ ਜਿਹਾ ਬੰਦਾ ਵੀ ਆਪਾਂ ਮਤਲਬ ਆਪਣੇ ਖਾਣੇ ਪੀਣੇ ਵਾਲੀ ਚੀਜ਼ ਆਪਾਂ ਕੇਅਰ ਨਾਲ ਨਾ ਬਣਾਵਾਂਗੇ, ਹਨਾ। ਚਲੋ ਵਧੀਆ ਗੱਲ ਆ ਪੁੱਤ, ਤੁਸੀਂ ਮੈਨੂੰ ਦੱਸ ਦਿੰਦੇ ਹੋ, ਇੰਨੇ ਨਾਲ ਮੈਨੂੰ ਗਿਆਨ ਪ੍ਰਾਪਤ ਹੋ ਜਾਂਦਾ ਹੈਗਾ, ਹਨਾ। ਸਿਆਣੀਆਂ ਸਿਆਣੀਆਂ ਮੇਰੀਆਂ ਬੱਚੀਆਂ ਗੱਲ ਕਰਦੀਆਂ, ਵੈਸੇ ਉਮਰ 'ਚ ਨਿਆਣੀਆਂ ਨੇ ਪਰ ਗੱਲਾਂ ਬਹੁਤ ਸਿਆਣੀਆਂ ਨੇ ਇਹਨਾਂ ਦੀਆਂ। ਆਹ ਲਓ ਜੀ, ਆਪਾਂ ਕੀ ਕੀਤਾ, ਫਰਾਈ ਪੈਨ ਚੱਕਿਆ, ਫਰਾਈ ਪੈਨ ਚੱਕ ਕੇ ਤੇ ਆਪਾਂ ਰੱਖ ਲਿਆ ਜੀ ਚੁੱਲ੍ਹੇ ਦੇ ਉੱਤੇ। ਪਲੇਟ ਉੱਤੋਂ ਦਿੱਤੀ ਚੱਕ ਤੇ ਚੁੱਲ੍ਹੇ ਦੇ ਉੱਤੇ ਰੱਖ ਲਿਆ ਜੀ ਇਹਨੂੰ, ਤੇ ਆਪਣਾ ਗੈਸ ਇਹ ਚੱਲੀ ਜਾਂਦਾ ਹੈਗਾ। ਤੇ ਇਹਦੇ ਵਿੱਚ ਹੁਣ ਆਪਾਂ ਨੇ ਕੀ ਕਰਨਾ, ਤੁਸੀਂ ਉਹ ਦੇਖਿਓ ਵੀ ਪਹਿਲਾ ਸਟੈਪ ਆਪਾਂ ਕੀ ਚੱਕਣਾ ਹੈਗਾ। ਠੀਕ ਹੈ ਜੀ, ਜਦੋਂ ਆਪਾਂ ਪਹਿਲਾ ਸਟੈਪ ਇਹ ਚੱਕ ਲਿਆ, ਮੈਂ ਕਹਿੰਦੀ ਹਾਂ ਤਿਆਰੀ ਆਪਣੀ ਥਾਲੀ ਦੀ ਨਾਲ ਦੀ ਨਾਲ ਹੋਣ ਲੱਗ ਜੂਗੀ। ਤੇ ਤੁਸੀਂ ਕੀ ਕਰਨਾ ਹੈ, ਇਹ ਤੋਰੀਆਂ ਦੀ ਸਬਜ਼ੀ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਜਦੋਂ ਵੀ ਤੁਸੀਂ ਬਣਾਉਣਾ ਹੈ, ਹੋਰ ਕੁਛ ਨਹੀਂ, ਆਪਣੇ ਲਿਆਓ ਕੱਚੀਆਂ ਕੱਚੀਆਂ ਤੋਰੀਆਂ ਤੇ ਲਓ ਜੀ ਧਰੋ ਫਰਾਈ ਪੈਨ ਤੇ ਪਾ ਲਓ ਇਹਦੇ ਵਿੱਚ ਘਿਓ ਦੀ ਕੜਛੀ। ਕਹਿੰਦੇ ਅਖੇ ਘਿਓ ਬਣਾਵੇ ਤੋਰੀਆਂ ਤੇ ਵੱਡੀ ਬਹੂ ਦਾ ਨਾਂ, ਹਨਾ। ਘਿਓ ਨੇ ਤੋਰੀਆਂ ਬਣਾ ਦੇਣੀਆਂ ਨੇ ਆਪਣੇ ਨੇ, ਘਿਓ ਦੀ ਕੜਛੀ ਪਾ ਲਓ ਜੀ ਵਿੱਚ ਦੇਸੀ ਦੀ। ਤੇ ਲਓ ਜੀ, ਇਹ ਜਦੋਂ ਗਰਮ ਹੋ ਜਾਊਗਾ ਨਾ, ਤੇ ਆਪਾਂ ਨੇ ਕੀ ਕੀਤਾ ਜੀ, ਆਪਣੇ ਉਹ ਨਮਕਦਾਨੀ ਚੱਕੀ ਤੇ ਉਹਦੇ ਵਿੱਚ ਮੇਰਾ ਜੀਰਾ ਰੱਖਿਆ ਹੋਇਆ ਹੈ। ਜੀਰਾ ਰੱਖਿਆ ਹੋਇਆ ਇਕੱਲਾ, ਬਾਕੀ ਦੂਜੇ ਮਸਾਲੇ ਤਾਂ ਮੈਂ ਦੂਜੇ ਡੱਬਿਆਂ 'ਚ ਰੱਖੇ ਆ। ਤੇ ਜੀਰਾ ਮੈਂ ਕੀ ਕੀਤਾ ਜੀ, ਚੱਕ ਕੇ ਤੇ ਘਿਓ ਗਰਮ ਹੋਇਆ ਤੇ ਉਹਦੇ ਵਿੱਚ ਪਾਤਾ। ਜਦੋਂ ਮੈਂ ਜੀਰਾ ਇਹਦੇ ਵਿੱਚ ਪਾਤਾ ਨਾ ਜੀ, ਤੇ ਚੱਕ ਕੇ ਹੁਣ ਆਪਾਂ ਕੀ ਕੀਤਾ ਜੀ, ਪਿਆਜ਼ ਵੀ ਆਪਾਂ ਵਿੱਚ ਪਾਤੇ। ਪਿਆਜ਼ ਇਹ ਨਾ ਜਦੋਂ ਮੈਂ ਪਿਆਜ਼ ਪਾਉਣੀ ਆ ਨਾ, ਗੰਢੇ ਪਾਉਣੀ ਆ, ਤੇ ਮੈਨੂੰ ਬੜੀਆਂ ਹੀ ਭੈਣਾਂ ਦੇ ਮੈਸੇਜ ਆਉਂਦੇ ਨੇ, ਤੁਸੀਂ ਗੰਢੇ ਤਾਂ ਕੱਚੇ ਰੱਖ ਲਏ ਜੀ, ਤੁਸੀਂ ਐਂ ਨਹੀਂ ਕੀਤਾ ਜੀ, ਤੁਸੀਂ ਬਾਹ ਨਹੀਂ ਕੀਤਾ ਜੀ, ਹਨਾ। ਇਹ ਕੁਛ ਨਹੀਂ ਹੁੰਦਾ, ਇਹ ਵੀ ਹਰੇਕ ਸਬਜ਼ੀ ਦਾ ਆਪੋ ਆਪਣਾ ਮੈਟਰ ਹੁੰਦਾ ਹੈਗਾ ਵੀ ਆਪਾਂ ਕਿਹੜੀ ਚੀਜ਼ ਦੇ ਵਿੱਚ ਕੱਚੇ ਰੱਖਣੇ ਆ, ਕਿਹੜੀ 'ਚ ਪੱਕੇ। ਮੂੰਗੀ ਦੀ ਦਾਲ ਨੂੰ ਆਪਾਂ ਤੜਕਾ ਲਾਉਂਦੇ ਹਾਂ, ਕਿਸੇ ਦਾਲ ਨੂੰ ਵੀ ਲਾਉਂਦੇ ਹਾਂ, ਉਦੋਂ ਆਪਾਂ ਬਰਾਊਨ ਕਰਕੇ ਲਾਉਂਦੇ ਹਾਂ। ਅਗਰ ਆਪਾਂ ਕੋਈ ਸਬਜ਼ੀ ਆਲੂ ਮਟਰਾਂ ਦੀ ਹੋਈ, ਮਸ਼ਰੂਮ ਦੀ ਹੋਈ, ਕੁਛ ਵੀ ਹੋਈ, ਤਾਂ ਆਪਾਂ ਇਹਨਾਂ ਨੂੰ ਰਾੜਦੇ ਹਾਂ। ਕਈ ਸਬਜ਼ੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਹਦੇ ਵਿੱਚ ਆਪਾਂ ਨੂੰ ਕੱਚੇ ਹੀ ਰੱਖਣੇ ਪੈਂਦੇ ਨੇ, ਤੇ ਮੈਂ ਜ਼ਿਆਦਾਤਰ ਕੱਚੇ ਰੱਖ ਕੇ ਹੀ ਰੋਟੀ ਬਣਾਉਣੀ ਹੈ, ਕਿਉਂਕਿ ਹੁਣ ਇਹਨਾਂ ਦਾ ਮਤਲਬ ਟੇਸਟੀ ਵੀ ਬਹੁਤ ਨੇ ਪਿਆਜ਼ ਗੰਢੇ। ਕੀ ਹੈ ਨਾ, ਗਰਮੀ ਦੇ ਵਿੱਚ ਬਹੁਤ ਜ਼ਿਆਦਾ ਮਿੱਠੇ ਹੋ ਜਾਂਦੇ ਨੇ ਤੇ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ। ਕੁੜੱਤਣਪਣ ਮੁੱਕਿਆ ਪਿਆ ਇਹਨਾਂ ਦਾ। ਅਸੀਂ ਲਿਆਉਂਦੇ ਜੀ ਇੱਧਰੋਂ ਸੀਕਰ ਵਾਲੇ।
ਆਹ ਲਓ ਜੀ, ਇੱਧਰ ਆਪਣੀਆਂ ਮਿਰਚਾਂ ਰੜੀ ਜਾਂਦੀਆਂ ਨੇ ਵਿਚਾਰੀਆਂ ਚੁੱਲ੍ਹੇ ਦੇ ਉੱਤੇ ਤੇ ਆਹ ਦੇਖੋ ਰੜ ਕੇ ਇਹਨਾਂ ਨੇ ਹੋ ਜਾਣਾ ਹੈਗਾ ਤਿਆਰ। ਤੇ ਆਪਾਂ ਤਲੀਆਂ ਨਹੀਂ ਹੈਗੀਆਂ, ਰਾੜ ਲੈਣੀਆਂ, ਗਰਮ ਕਰ ਲੈਣੀਆਂ। ਮੈਂ ਬਹੁਤ ਮਿਰਚਾਂ ਖਾਂਦੀ ਹਾਂ ਜੀ ਹਰੀਆਂ। ਮੈਂ ਰੋਟੀ ਦੇ ਨਾਲ ਘੱਟੋ ਘੱਟ ਚਾਰ ਪੰਜ ਮਿਰਚਾਂ ਹਰੀਆਂ ਡੇਲੀ ਖਾਂਦੀ ਹਾਂ, ਸਵੇਰੇ ਤੇ ਸ਼ਾਮ ਨੂੰ। ਮੈਨੂੰ ਸਵਾਦ ਬਹੁਤ ਲੱਗਦੀਆਂ ਨੇ ਇਹ। ਮੈਨੂੰ ਰੋਟੀ ਨਹੀਂ ਸਵਾਦ ਲੱਗਦੀ ਜਿੰਨਾ ਚਿਰ ਹਰੀਆਂ ਮਿਰਚਾਂ ਨਾ ਹੋਣ। ਜੇ ਨਾ ਕੋਈ ਸਬਜ਼ੀ ਹੋਵੇ ਨਾ, ਤੇ ਮੈਂ ਕੀ ਕਰਦੀ ਹਾਂ, ਗੰਢਾ ਭੰਨ ਲੈਂਦੀ ਹਾਂ ਤੇ ਇੱਕ ਦੋ ਚਾਰ ਮਿਰਚਾਂ ਚੱਕ ਲੈਣੀਆਂ ਨਾਲ ਤੇ ਉੱਤੇ ਮਾੜਾ ਜਿਹਾ ਨਮਕ ਪਾ ਕੇ ਰੋਟੀ ਤੇ ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ। ਤੁਸੀਂ ਵੀ ਖਾ ਕੇ ਦੇਖਿਓ ਅੱਜ, ਜ਼ਰੂਰ ਖਾਇਓ, ਟਰਾਈ ਕਰਿਓ ਤੁਸੀਂ, ਠੀਕ ਹੈ। ਆਹ ਲਓ ਜੀ, ਆਪਾਂ ਇਹਨੂੰ ਭੁੰਨ ਭੁਨਾ ਕੇ ਵਿੱਚ ਪਾ ਕੇ ਮਿਰਚਾਂ ਮੁਰਚਾਂ ਤੇ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦੇਣਾ ਹੈਗਾ, ਤਾਂ ਕਿ ਇਹ ਥੋੜ੍ਹੀ ਜਿਹੀ ਬਣ ਜੇ ਕੇਰਾਂ, ਫਿਰ ਦੇਖਦੇ ਹਾਂ ਵੀ ਇਹਦੇ ਵਿੱਚ ਆਪਾਂ ਕੀ ਪਾਉਣੇ ਹੈਗੇ ਆ। ਜਦੋਂ ਇਹ ਥੋੜ੍ਹੀ ਜਿਹੀ ਬਣ ਜੂਗੀ ਨਾ ਤੇ ਇਹ ਸਵਾਦ ਬਣ ਜੂਗੀ। ਤੇ ਮੈਂ ਕਹਿੰਦੀ ਹਾਂ ਵੀ ਮੇਰੀ ਵੀਡੀਓ ਤੁਸੀਂ ਭਾਈ ਕਿੱਥੋਂ ਕਿੱਥੋਂ ਦੇਖੀ ਜਾਂਦੇ ਆ, ਮੇਰੀਆਂ ਭੈਣਾਂ, ਮੇਰੇ ਬੱਚੇ, ਮੇਰੇ ਵੀਰ, ਮੇਰੇ ਬਜ਼ੁਰਗ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਕਰ ਦਿਓ ਮਿੱਠੇ ਮਿੱਠੇ ਕਮੈਂਟ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਲਓ ਜੀ, ਇਹ ਹੁਣ ਰਿੱਝਣ ਤੇ ਆ ਗਈ, ਰਿੱਝ ਗਈ ਸੰਭਾਲੋ ਇਹ। ਤੇ ਹੁਣ ਆਪਾਂ ਨੇ ਕੀ ਕਰਨਾ ਹੈਗਾ ਜੀ, ਇਹਦਾ ਪਾਣੀ ਗਿਆ ਮੁੱਕ, ਪਾਣੀ ਨਹੀਂ ਰਹਿਣ ਦੇਣਾ ਵਿੱਚ ਇਹਦੇ। ਜਿੰਨੇ ਜੇ ਪਾਣੀ ਹੈ ਨਾ ਤੇ ਪਾਣੀ ਨਾਲ ਸਵਾਦ ਨਹੀਂ ਬਣਦੀ ਹੈਗੀ। ਤੇ ਹੁਣ ਆਪਾਂ ਕੀ ਕਰਨਾ, ਸੰਘਣੇ ਜਿਹੇ ਦੁੱਧ ਦਾ ਗਲਾਸ ਪਾ ਦੇਣਾ ਇਹਦੇ ਵਿੱਚ, ਸੰਘਣਾ ਜਿਹਾ ਦੁੱਧ ਇਹਦੇ ਵਿੱਚ ਪਾ ਦੇਣਾ। ਤੇ ਦੇਖੋ ਤੁਸੀਂ ਇਹ ਰੰਗ ਬੰਨ ਲੈ ਕੇ ਆਉਂਦੀ, ਬਹੁਤ ਹੀ ਸੋਹਣੇ ਇਹਨੇ ਮਤਲਬ ਕਲਰ ਲਿਆਉਣਾ ਆਪਦਾ। ਦੇਖੋ ਤੁਸੀਂ ਤਰੀ ਇਹਦੀ ਕਿੱਡੀ ਸੋਹਣੀ ਬਣੀ ਆ। ਐਟੋਮੈਟਿਕਲੀ ਭੁੱਖ ਲੱਗਦੀ ਹੈ ਜਦੋਂ ਆਪਾਂ ਦੇਖਦੇ ਆ ਤੇ ਆਪਣਾ ਜੀਅ ਕਰਦਾ ਵੀ ਹੁਣ ਵਧੀਆ ਪਤਲੇ ਪਤਲੇ ਹੋਣ ਫੁਲਕੇ ਤੇ ਨਾਲ ਹੋਵੇ ਲੱਸੀ ਦਹੀਂ ਤੇ ਆਪਾਂ ਖਾਈਏ, ਹਨਾ। ਲਓ ਜੀ, ਸਬਜ਼ੀ ਹੋ ਗਈ ਤਿਆਰ। ਧਨੀਆ ਮਿਲਿਆ ਨਹੀਂ ਕਿਉਂਕਿ ਗਰਮੀ ਦੇ ਵਿੱਚ ਧਨੀਆ ਥੋੜ੍ਹਾ ਜਿਹਾ ਘੱਟ ਆਉਂਦਾ ਹੈਗਾ। ਜਿਹੜੀ ਦੁਕਾਨ ਤੋਂ ਆਪਾਂ ਸਬਜ਼ੀ ਲੈਂਦੇ ਹਾਂ, ਉਹ ਕਹਿੰਦੇ ਜੀ ਧਨੀਆ ਮੁੱਕਿਆ ਪਿਆ, ਨਹੀਂ ਤਾਂ ਵੈਸੇ ਮੈਂ ਗੁੱਟੀ ਲਿਆ ਕੇ ਨਾ ਤੇ ਥੋੜ੍ਹਾ ਥੋੜ੍ਹਾ ਬਰੀਕ ਜਿਹਾ ਕੱਟ ਕੇ ਫਰਿੱਜ 'ਚ ਰੱਖ ਲੈਂਦੀ ਹੁੰਦੀ ਹਾਂ ਤੇ ਇਹਦੇ ਨਾਲ ਵੀ ਬਹੁਤ ਸਵਾਦ ਲੱਗਦਾ। ਮੇਥੀ ਹੋਵੇ ਉਹ ਵੀ ਚੰਗੀ ਲੱਗਦੀ ਹੈ। ਤੇ ਦੂਜੇ ਬੰਨੇ ਧਰਤਾ ਜੀ ਆਪਾਂ ਤਵਾ, ਠੀਕ ਹੈ ਜੀ। ਤਵਾ ਜੀ ਹੋਰੀ ਟਿਕ ਗਏ ਤੇ ਤਵੇ ਦੇ ਮੇਚ ਦੀ ਪਾਤੀ ਜੀ ਆਪਾਂ ਰੋਟੀ, ਠੀਕ ਹੈ। ਹਜੇ ਤਾਂ ਮਤਲਬ ਕਿ ਥੋੜ੍ਹੀ ਜਿਹੀ ਘੱਟ ਰਹਿ ਗਈ ਕਿਉਂਕਿ ਮੇਰਾ ਜਿਹੜਾ ਚਕਲਾ ਨਾ ਥੋੜ੍ਹਾ ਜਿਹਾ ਤਵੇ ਨਾਲੋਂ ਛੋਟਾ ਹੈ। ਚਕਲਾ ਵੱਡਾ ਹੁੰਦਾ ਤਾਂ ਆਪਾਂ ਬਰੋਬਰ ਮਾਤਰਾ ਦੇ ਵਿੱਚ ਇਹਨਾਂ ਨੂੰ ਕਰ ਦੇਣਾ ਸੀਗਾ। ਮੈਂ ਕਹਿੰਦੀ ਹਾਂ ਪਤਲੇ ਪਤਲੇ ਰੜਨਗੇ ਹੁਣ ਫੁਲਕੇ ਤੇ ਮੈਨੂੰ ਲੱਗਦਾ ਮੈਂ ਗੈਸ ਕਰ ਰੱਖਿਆ ਘੱਟ, ਤਾਂਹੀਓ ਇਹਨੂੰ ਵਿਚਾਰੇ ਨੂੰ ਹਜੇ ਤੱਕ ਛਾਈ ਨਹੀਂ ਲੱਗੀ ਹੈਗੀ ਤਵੇ ਦੀ, ਹੈ ਨਾ, ਗਰਮ ਨਹੀਂ ਹੋਇਆ ਪੂਰਾ। ਤੇ ਇਹਨੇ ਹੁਣ ਰੜ ਜਾਣਾ ਹੈਗਾ। ਜੇ ਤਾਂ ਰੋਟੀ ਫੁੱਲ ਗਈ ਫਿਰ ਤਾਂ ਆਪਾਂ ਸਮਝ ਲਾਂਗੇ ਵੀ ਭਾਈ ਡਾਕਟਰ ਸਾਹਿਬ ਨੂੰ ਭੁੱਖ ਲੱਗੀ, ਉਹਨਾਂ ਵਾਸਤੇ ਫੁਲਕਾ ਤਿਆਰ ਹੋਈ ਜਾਂਦਾ ਸੀਗਾ। ਉਹਨਾਂ ਨੂੰ ਬੜੀ ਚੰਗੀ ਲੱਗਦੀ ਹੈਗੀ ਤੋਰੀਆਂ, ਘੀਆ, ਇਹੋ ਜਿਹੀਆਂ ਸਬਜ਼ੀਆਂ ਨਾ ਦੁੱਧ ਵਾਲੀਆਂ ਜਿਹੜੀਆਂ ਪਾਉਂਦੇ ਆਪਾਂ, ਦੁੱਧ ਪਾ ਕੇ ਬਣਾਉਂਦੇ ਆ, ਬਹੁਤ ਜ਼ਿਆਦਾ ਸਵਾਦ ਲੱਗਦੀਆਂ ਨੇ। ਤੇ ਲਓ ਜੀ, ਦੂਜੇ ਪਾਸੇ ਰੋਟੀ ਵੇਲ ਲਈ ਤੇ ਆਹ ਦੇਖੋ ਕਿਵੇਂ ਹਨਾ ਪਤਲੀ ਪਤਲੀ ਬਣੀ ਹੈਗੀ ਆਪਣੇ ਪਾਪੜ ਵਰਗੀ। ਤੇ ਲਓ ਫੁੱਲਦੀ ਜਾਂਦੀ ਹੈ। ਮੈਨੂੰ ਲੱਗਦਾ ਅੱਧੇ ਢਿੱਡ ਨੂੰ ਭੁੱਖ ਲੱਗੀ ਹੈ ਤੇ ਅੱਧੇ ਨੂੰ ਨਹੀਂ ਲੱਗੀ, ਹਨਾ ਅਨਮੋਲ? ਤੇ ਅੱਧੇ ਦੇ ਭਾਈ ਅਨਮੋਲ ਦੇ ਨਾਨੂ ਨੂੰ ਭੁੱਖ ਲੱਗੀ ਹੈਗੀ ਆ, ਹਜੇ ਅੱਧੇ ਢਿੱਡ ਨੂੰ ਲੱਗੀ ਆ, ਅੱਧੇ ਨੂੰ ਨਹੀਂ ਲੱਗੀ। ਇਹਦਾ ਮਤਲਬ ਅੱਧੀ ਫੁੱਲੀ ਹੈ। ਤੈਨੂੰ ਲੱਗੀ ਹੈ ਭੁੱਖ? ਅਨਮੋਲ ਨੂੰ ਵੀ ਭੁੱਖ ਲੱਗੀ ਹੈ ਜੀ। ਅਸੀਂ ਹੁਣ ਸਾਰੇ ਬਹਿ ਕੇ ਖਾਵਾਂਗੇ ਵਧੀਆ ਵਧੀਆ ਥਾਲੀ ਸਜਾ ਕੇ ਤੇ ਫੀਲਿੰਗ ਲਵਾਂਗੇ 5 ਸਟਾਰ ਹੋਟਲ ਦੀ। 5 ਸਟਾਰ ਹੋਟਲ ਦੀ ਫੀਲਿੰਗ ਲੈ ਕੇ ਅਸੀਂ ਨਾਨੀ ਦੋਹਤੇ ਨੇ ਖਾ ਲੈਣੀ ਹੈ।
ਤੇ ਆਹ ਦੇਖੋ ਜੀ ਤੁਸੀਂ, ਹੁਣ ਆਪਾਂ ਕੀ ਕਰਨਾ ਹੈਗਾ, ਰੋਟੀ ਲਈ ਰਾੜ, ਚੰਗੀ ਤਰ੍ਹਾਂ ਰਾੜ ਕੇ ਤੇ ਜਿਹੜਾ ਹੁਣ ਆਪਾਂ ਅਗਲਾ ਇਹਦਾ ਕੰਮ ਕਰਨਾ ਨਾ, ਤੇ ਉਹ ਤੁਹਾਨੂੰ ਦੱਸਦੇ ਆਂ ਵੀ ਅੱਗੇ ਆਪਾਂ ਕੀ ਕਰਨਾ। ਤੇ ਓਨੇ ਤੁਸੀਂ ਵੀਡੀਓ ਤੇ ਕਮੈਂਟ ਕਰ ਦਿਓ ਸ਼ੁਰੂ ਕਰਨੇ, ਠੀਕ ਹੈ ਜੀ, ਤੇ ਵੀਡੀਓ ਨੂੰ ਸ਼ੇਅਰ ਕਰਨੀ ਸ਼ੁਰੂ ਕਰ ਦਿਓ ਤੁਸੀਂ। ਤੇ ਭਾਈ ਆਹ ਲਓ ਜੀ, ਹੁਣ ਆਪਾਂ ਕੀ ਕੀਤਾ, ਚੱਕਿਆ ਜੀ ਥੋੜ੍ਹਾ ਜਿਹਾ ਘਿਓ ਤੇ ਇਹਨੂੰ ਰੋਟੀ ਨੂੰ ਦਿੱਤਾ ਚੋਪੜ। ਚੋਪੜ ਕੇ ਤੇ ਆਪਾਂ ਥੋੜ੍ਹੀ ਜਿਹੀ ਮੋੜ ਲੈਣੀ ਆ। ਮੋੜ ਕੇ ਆਪਾਂ ਇਹਨੂੰ ਕੀ ਕਰਨਾ ਜੀ, ਥਾਲੀ ਦੇ ਵਿੱਚ ਆਪਾਂ ਨੇ ਰੱਖ ਦੇਣੀ ਹੈਗੀ ਆ, ਠੀਕ ਹੈ ਜੀ। ਆਹ ਲਓ ਮੋੜਤੀ ਆਪਾਂ, ਮੋੜਤੀ ਤੇ ਥਾਲੀ 'ਚ ਰੱਖ ਲਈ। ਥਾਲੀ ਹੋ ਗਈ ਜੀ ਆਪਣੀ ਤਿਆਰ। ਤੇ ਕਰੋ ਮਿੱਠੇ ਮਿੱਠੇ ਕਮੈਂਟ ਵੀ ਤੁਹਾਨੂੰ ਕਿਵੇਂ ਲੱਗੀ ਟਮਾਟਰ, ਪਿਆਜ਼, ਹਰੀਆਂ ਮਿਰਚਾਂ, ਰੋਟੀ ਤੇ ਦਹੀਂ ਤੇ ਲੱਸੀ ਤੇ ਸਬਜ਼ੀ। ਓਕੇ ਜੀ, ਬਾਏ ਬਾਏ।